ਦੇਸ਼ ਭਰ ਵਿੱਚ ਸੰਸਦੀ ਚੋਣਾਂ ਦਾ ਬਿਗਲ ਵੱਜਦੇ ਹੀ ਆਮ ਆਦਮੀ ਪਾਰਟੀ ਵੱਲੋਂ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ ਹੈ। ਗੱਲ Tarn Taran ਦੀ ਕਰੀਏ ਤਾਂ ਜਿੱਥੋਂ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਦੇ ਹੱਕ ਵਿੱਚ ਨੁੱਕੜ ਮੀਟਿੰਗ ਸ਼ੁਰੂ ਕਰ ਦਿੱਤੀਆਂ ਨੇ। ਇਸ ਮੌਕੇ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਲੋਕਾਂ ਨੂੰ ਸੂਬੇ ਵਿੱਚ ਪਿਛਲੇ 2 ਸਾਲਾਂ ਤੋਂ ਬਣੀ ਸਰਕਾਰ ਦੀਆਂ ਉਪਲਬਧੀਆਂ ਗਿਣਾਈਆਂ ਅਤੇ ਉੱਥੇ ਹੀ ਭਾਜਪਾ ਦੇ ਉੱਪਰ ਧਰਮ ਦੀ ਰਾਜਨੀਤੀ ਕਰਨ ਦੇ ਇਲਜ਼ਾਮ ਵੀ ਲਗਾਏ।
ਹਲਕੇ Tarn Taran ਚੋਂ ਐਤਕੀਂ ਆਪਾਂ
ਪਹਿਲੇ ਨੰਬਰ ਤੇ ਆਮ ਭਗਵੰਤ ਮਾਨ ਜੀ ਜਿਹੜੇ ਤੁਹਾਡੇ ਨਾਲ ਵਿਚਰ ਰਹੇ ਨੇ।
ਵੇਖੋ ਜੀ, ਅਸੀਂ ਪਹਿਲਾਂ ਵੀ ਰੂਟੀਨ ਦੇ ਵਿੱਚ ਲੋਕਾਂ ਨੂੰ ਜਾ ਕੇ ਮਿਲਦੇ ਹਾਂ, ਲੋਕਾਂ ਦੇ ਦੁੱਖ ਤਕਲੀਫ ਸੁਣਦੇ ਹਾਂ। ਇਸੇ ਤਰ੍ਹਾਂ ਹੀ ਅੱਜ ਵਾਰਡ ਨੰਬਰ 22 ਦੇ ਵਿੱਚ ਜਿਹੜੇ ਸਾਡੇ ਇੰਚਾਰਜ ਨੇ ਗੁਰਵੰਤ ਸਿੰਘ ਰੋੜਾਂਵਾਲੀਆ ਤੇ ਬਲਾਕ ਪ੍ਰਧਾਨ ਨੇ ਦੀਪਕ ਸੂਦ ਬੋਬੀ ਜੀ, ਇਸ ਵਾਰਡ ਦੇ ਵਿੱਚ ਅਸੀਂ ਮੀਟਿੰਗ ਕਰਕੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਨੇ। ਸੋ ਨਾਲ ਹੀ ਨਾਲ ਪਤਾ ਲੱਗਾ ਵਾ ਕਿ ਜਿਹੜਾ ਚੋਣਾਂ ਦਾ ਅੱਜ ਐਲਾਨ ਚੋਣ ਕਮਿਸ਼ਨ ਨੇ ਕਰਤਾ ਵਾ ਤੇ ਜਾਬਤਾ ਵੀ ਲੱਗ ਗਿਆ ਵਾ। ਸੋ ਸਾਡੇ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਦਿੱਤੇ ਗਏ ਨੇ ਲਾਲਜੀਤ ਸਿੰਘ ਭੁੱਲਰ ਖਡੂਰ ਸਾਹਿਬ ਹਲਕਾ ਤੋਂ, ਸੋ ਉਹਨਾਂ ਦੇ ਅਸੀਂ ਹੱਕ ਵਿੱਚ ਵੀ ਲੋਕਾਂ ਨੂੰ ਦੱਸਿਆ ਵਾ ਕਿ ਜਿਹੜੇ ਉਮੀਦਵਾਰ ਚੁਣੇ ਗਏ ਨੇ, ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਜਿਤਾਉਣਾ ਵਾ। ਲੋਕ ਸਭਾ ਦੀਆਂ election ਆ ਗਈਆਂ ਨੇ, 1 ਜੂਨ ਨੂੰ ਜਿਹੜੀਆਂ ਪੰਜਾਬ ਦੇ ਵਿੱਚ ਚੋਣਾਂ ਹੋਣੀਆਂ ਨੇ, 4 ਜੂਨ ਨੂੰ ਨਤੀਜੇ ਆਉਣੇ ਆ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਜਿੱਥੇ Tarn Taran ਵਾਸੀਆਂ ਨੂੰ, Tarn Taran ਹਲਕੇ ਦੇ ਲੋਕਾਂ ਨੂੰ ਅਪੀਲ ਕਰਦਾ ਵਾਂ, ਉੱਥੇ ਮੈਂ ਸਮੂਹ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਵਾਂ ਕਿ ਭਗਵੰਤ ਮਾਨ ਸਰਕਾਰ ਜਿਹੜੀ ਤੁਸਾਂ 2 ਸਾਲ ਪਹਿਲਾਂ ਬਣਾਈ ਆ, ਹਰ ਇੱਕ ਦੀਆਂ ਮੁਸ਼ਕਲਾਂ ਦਾ ਹੱਲ ਕਰਨ ਦਾ ਯਤਨ ਕਰ ਰਹੀ ਆ, ਲੋਕ ਹਿੱਤ ਦੇ ਵਿੱਚ ਫੈਸਲੇ ਲਏ ਜਾ ਰਹੇ ਆ। ਅਸੀਂ ਵੀ ਆਪਣੀ ਯਥਾ ਸ਼ਕਤੀ ਹਲਕੇ ਦੇ ਵਿਕਾਸ ਦੇ ਵਿੱਚ ਆਪਣਾ ਵੱਧ ਤੋਂ ਵੱਧ ਯੋਗਦਾਨ ਪਾ ਰਹੇ ਆ। ਅੱਜ ਭਗਵੰਤ ਮਾਨ ਸਰਕਾਰ ਦੀਆਂ ਨੀਤੀਆਂ ਤੋਂ, ਕੰਮਾਂ ਤੋਂ ਲੋਕ ਖੁਸ਼ ਨੇ ਤੇ ਸਾਨੂੰ ਆਸ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚੋਂ 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਦੇ ਝੋਲੀ ਲੋਕ ਪਾਉਣਗੇ, ਤਾਂ ਕਿ ਜਿੱਥੇ ਇਹ ਅਸੀਂ ਇਹ ਫਤਵਾ ਦੇ ਕੇ ਮੋਦੀ ਸਰਕਾਰ ਜਿਹੜੀ ਪੰਜਾਬ ਦੇ ਹਿੱਤ ਵੀ ਵਿੱਚ ਨਹੀਂ ਗਏ, ਇਹਨੇ ਪੰਜਾਬ ਦੇ ਬਹੁਤ ਸਾਰੇ ਫੰਡ ਰੋਕੇ ਨੇ, ਜਿਹੜੀ ਧਰਮ ਦੀ ਰਾਜਨੀਤੀ ਕਰ ਰਹੀ ਆ, ਲੋਕਾਂ ਨੂੰ ਧਰਮ ਦੇ ਵਿੱਚ ਵੰਡ ਰਹੀ ਆ, ਉਹਨੂੰ ਜਿੱਥੇ ਅਸੀਂ ਪਾਸੇ ਕਰਨਾ ਵਾ, ਲਾਂਭੇ ਕਰਨਾ ਸੱਤਾ ਤੋਂ, ਉੱਥੇ ਅਸੀਂ 13 ਦੇ 13 MP ਦੇ ਕੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਮਜ਼ਬੂਤ ਕਰਨਾ, ਤਾਂ ਕਿ ਪੰਜਾਬ ਜਿਹੜਾ ਵਾ ਉਹਦਾ ਭਲਾ ਹੋ ਸਕੇ, ਪੰਜਾਬ ਮੁੜ ਵਿਕਾਸ ਦੀਆਂ ਲੀਹਾਂ ਦੇ ਉੱਤੇ ਚੱਲੇ।
ਅੱਜ ਤੋਂ ਚੋਣ ਪ੍ਰਚਾਰ ਸ਼ੁਰੂ ਹੋ ਗਿਆ ਫਿਰ ਡਾਕਟਰ ਲਾਲ ਜੀ?
ਹਾਂਜੀ, ਚੋਣ ਪ੍ਰਚਾਰ ਸ਼ੁਰੂ ਜੀ। ਅਸੀਂ ਜਿਹੜਾ ਵਾ ਬਿਲਕੁਲ ਲੋਕਾਂ ਨੂੰ ਕਹਿ ਦਿੱਤਾ ਵਾ ਕਿ ਉਹ ਵੱਧ ਤੋਂ ਵੱਧ ਸਹਿਯੋਗ ਦੇਣ ਅਤੇ ਸਾਨੂੰ ਆਸ ਵੀ ਆ, ਕਿਉਂਕਿ ਮੇਰੇ ਹਲਕੇ ਦੇ ਵਿੱਚ ਮੈਨੂੰ ਆਪਣੇ ਵਲੰਟੀਅਰਾਂ 'ਤੇ ਪੂਰਾ ਮਾਣ ਆ, ਮੈਨੂੰ ਲੋਕਾਂ 'ਤੇ ਮਾਣ ਆ। ਮੈਂ ਰਹਿੰਦਾ ਲੋਕਾਂ ਦੇ ਵਿੱਚ ਆ ਦਿਨ ਰਾਤ ਸੇਵਾ 'ਚ। ਸੋ ਮੈਂ ਕੋਈ ਧਰਤੀ ਨਾਲ ਜੁੜਿਆ ਹੋਇਆ ਵਾਂ, ਮੈਂ ਕੋਈ ਚੰਡੀਗੜ੍ਹੋਂ, ਅਮਰੀਕਾ ਤੋਂ, ਇੰਗਲੈਂਡ ਤੋਂ ਨਹੀਂ ਆਇਆ, ਕੋਈ ਦਿੱਲੀਓਂ ਨਹੀਂ ਆਇਆ। ਮੈਂ ਤਾਂ ਇਹਨਾਂ ਲੋਕਾਂ 'ਚ ਰਹਿੰਦਾ ਰੋਜ਼, ਮੈਂ ਇਹਨਾਂ ਦੀ ਨਬਜ਼ ਨੂੰ ਪਛਾਣਦਾ ਵਾਂ। ਲੋਕ ਸਾਡੇ ਨਾਲ ਨੇ ਅਤੇ ਬਿਲਕੁਲ ਸਾਡਾ ਸਹਿਯੋਗ ਦੇਣਗੇ ਅਤੇ Tarn Taran ਹਲਕੇ ਤੋਂ ਜਿੱਥੇ ਅਸੀਂ ਵੱਡੀ ਲੀਡ ਦੇ ਨਾਲ ਮੈਂਬਰ ਪਾਰਲੀਮੈਂਟ ਨੂੰ ਜਿਤਾ ਕੇ ਭੇਜਾਂਗੇ, ਉੱਥੇ ਅਸੀਂ ਜਿਹੜਾ ਵਾ ਲੋਕ ਸਭਾ ਹਲਕੇ ਦੇ ਵਿੱਚੋਂ ਵੀ ਸਾਡਾ ਜਿਹੜਾ ਵਾ ਉਹ ਪਹਿਲਿਆਂ ਦੇ ਵਿੱਚ ਨੰਬਰ ਹੋਏਗਾ ਵੋਟਾਂ ਦੇ ਵਿੱਚ ਅਤੇ ਬਹੁਤ ਵੱਡੀ ਬਹੁਮਤ ਦੇ ਨਾਲ ਜਿਤਾਵਾਂਗੇ।